ਕਹਿੰਦਾ ਹੋ ਗਈ ਪਲੱਸ ਟੂ ਚੋਂ ਫੇਲ ਮੈਂ ਚੰਨਾ, ਤੇ ਕਹਿੰਦੀ ਚੰਨਾ ਕਿਹੜਾ ਪਾਸ ਹੋ ਗਿਆ। ਕਹਿੰਦਾ ਕੁੜੀ ਨੇ ਕੀ ਕੀਤਾ, ਪਲੱਸ ਟੂ ਦੇ ਵਿੱਚ ਮੁੰਡੇ ਨੂੰ ਪੇਪਰ ਲੈਟਰ ਲੈ ਕੇ ਭੇਜਤਾ। ਮੁੰਡੇ ਨੇ ਵੀ ਹਾਮੀ ਭਰੀ, ਜਵਾਨੀ ਸੀਗੀ, ਚੜ੍ਹਦੀ ਵਰੇਸ ਸੀਗੀ, ਗੁਆਂਢੀ ਗੁਆਂਢੀ ਨਾਲ ਸੈੱਟ ਹੋ ਗਿਆ। ਗੁਆਂਢਣਾਂ ਦੀ ਕੁੜੀ ਸੀ, ਗੁਆਂਢੀਆਂ ਦਾ ਮੁੰਡਾ ਸੀ। ਗੱਲਬਾਤ ਹੋਈ, ਉਹ ਕੁੜੀ ਆਈਲੈਟਸ ਲੱਗ ਗਈ ਕਰਨ ਤੇ ਮੁੰਡਾ ਕੰਮ ਤੇ ਲੱਗ ਗਿਆ। ਇਕੱਠੇ ਜਾਂਦੇ ਸੀ, ਘਰ ਦੇ ਭੈਣ ਭਰਾ ਬਣਾ ਕੇ ਤੋਰਦੇ ਸੀ, ਪਰ ਇਹਨਾਂ ਨੇ ਕੀ ਕੀਤਾ, ਯਾਰ ਬਣ ਕੇ ਬਹਿ ਗਏ। ਸਹੇਲੀ ਬਣ ਗਈ, ਉਹ ਯਾਰ ਬਣ ਗਿਆ। ਕੀ ਹੋਇਆ ਉਸ ਤੋਂ ਬਾਅਦ ਮੁੰਡੇ ਨੂੰ ਆਈਲੈਟਸ ਵਾਲੀ ਕੁੜੀ ਦਾ ਰਿਸ਼ਤਾ ਆ ਗਿਆ ਤੇ ਉਹਨੇ ਚਾਈ ਚਾਈ ਉਹਦੀ ਸਹੇਲੀ ਨੂੰ ਦੱਸਤਾ ਵੀ ਮੈਨੂੰ ਰਿਸ਼ਤਾ ਆਇਆ, ਵੀ ਆਪਾਂ ਬਾਹਰ ਇਕੱਠੇ ਹੋਵਾਂਗੇ, ਮੈਂ ਤਲਾਕ ਦੇ ਦੂੰ। ਜਨਾਨੀ ਨੇ ਕੀ ਕੀਤਾ, ਮੈਨੂੰ ਭਜਾ ਕੇ ਲਿਆ। ਉਹਨੇ ਉਹਦਾ ਰਿਸ਼ਤਾ ਵੀ ਤੜਾਤਾ, ਭਜਾ ਕੇ ਲੈ ਗਈ। ਉਹਦੇ ਦਿਲ 'ਚ ਪਤਾ ਨਹੀਂ ਕੀ ਸੀ। ਜਦੋਂ ਫੜੇ ਗਏ, ਚਾਰ ਪਰਚੇ ਪਵਾਤੇ, ਇੱਕ ਚੋਰੀ ਦਾ, ਇੱਕ ਗਲਤ ਸੰਬੰਧ, ਸਰੀਰਕ ਸੰਬੰਧ ਜਿਹੜੇ ਧੱਕੇ ਨਾਲ ਬਣਾਉਂਦੇ ਸੀ, ਇੱਕ ਜਬਰ ਜਨਾਹ ਦਾ, ਇੱਕ ਇਹ ਜੀ ਮੈਨੂੰ ਇਹਨੇ ਬਰਗਲਾਇਆ, ਮੇਰੇ ਨਾਲ ਧੋਖਾਧੜੀ ਕੀਤੀ। ਚਾਰ ਪੰਜ ਪਰਚੇ ਪਾ ਕੇ ਮੁੰਡੇ ਨੂੰ ਜਹਾਜ਼ ਦੀ ਬਾਰੀ ਦੇ ਸੁਪਨੇ ਵੇਂਹਦੇ ਵੇਂਹਦੇ ਉਹਨੂੰ ਜੇਲ੍ਹ ਦੀ ਬਾਰੀ ਨੂੰ ਹੱਥ ਪਵਾਤੇ ਤੇ ਹੁਣ ਉਹ ਮੁੰਡੇ ਦੀ ਜ਼ਿੰਦਗੀ ਜੇਲ੍ਹ ਦੀ ਹਵਾ ਖਾਂਦੀ ਹੈ। ਤੇ ਉਸ ਤੋਂ ਬਾਅਦ ਹੁਣ ਆਇਆ, ਹੁਣ ਦੋ ਸਾਲਾਂ ਬਾਅਦ ਤੇ ਆ ਕੇ ਕੈਮਰੇ ਸਾਹਮਣੇ ਆਇਆ ਵੀ ਮੇਰੇ ਨਾਲ ਕੁੜੀ ਨੇ ਆਹ ਕੁਛ ਕੀਤਾ। ਕਹਿੰਦਾ ਜਿੱਦੇ ਮੇਰੇ ਸਾਹਮਣੇ ਆ ਗਈ ਕੁੱਟਣੀ ਜ਼ਰੂਰ ਆ, ਕੁਛ ਮਰਜ਼ੀ ਹੋ ਜੇ। ਬਾਈ ਇਹ ਬੰਦੇ ਦੀ ਗੱਲ ਜਾਇਜ਼ ਆ, ਕੁੱਟਣੀ ਆ, ਕਿਉਂਕਿ ਇਹਨੇ ਬਦਲਾ ਲੈਣਾ ਵੀ ਮੇਰੇ ਨਾਲ ਐਂ ਕਿਉਂ ਕੀਤਾ, ਮੈਂ ਵੀ ਇੱਕ ਤੈਨੂੰ ਪਿਆਰ ਕੀਤਾ, ਤੂੰ ਵੀ ਕੀਤਾ, ਪਰ ਤੂੰ ਅੱਜ ਬਾਹਰ ਬੈਠੀ ਆ ਤੇ ਮੈਨੂੰ ਜੇਲ੍ਹ 'ਚ ਬਿਠਾਤਾ। ਆਪਾਂ ਉਹ ਬੰਦੇ ਨਾਲ ਗੱਲਬਾਤ ਕਰਦੇ ਆ, ਉਹਦੀ ਜ਼ਿੰਦਗੀ ਕਿਵੇਂ ਬੀਤੀ, ਕੀ ਗੱਲਬਾਤ ਹੋਈ, ਕਿਵੇਂ ਪਿਆਰ ਪਿਆ ਤੇ ਕਿਵੇਂ ਧੋਖਾ ਹੋਇਆ। ਆ ਜਾਵੇ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿਹੇ ਜੀ ਵੀ ਗੁਆਂਢੀਆਂ ਦੇ ਮੁੰਡੇ ਕੁੜੀ ਨੂੰ ਇਸ਼ਕ ਮੁਹੱਬਤ ਹੋ ਗਈ। ਮੁਹੱਬਤ ਕੀ ਹੋਈ, ਜਦੋਂ ਜਵਾਨੀ ਦੇ ਵਿੱਚ ਪੈਰ ਧਰਿਆ, ਪੌ ਫੁੱਟੀ, ਮੁੰਡੇ ਦੀ ਨਵੀਂ ਨਵੀਂ ਮੁੱਛ ਫੁੱਟਦੀ ਸੀ ਤੇ ਕੁੜੀ ਦੀ ਨਵੀਂ ਨਵੀਂ ਕਹਿੰਦੇ ਹੁੰਦੇ ਜਵਾਨੀ ਫੁੱਟਦੀ ਸੀ, ਗੁੱਤ ਮੋਢਿਆਂ ਤੇ ਐਂ ਘੁਮਾਉਂਦੀ ਸੀ ਉਂਗਲਾਂ ਤੇ। ਤੇ ਉਹ ਬੰਦੇ ਜਦੋਂ ਕਹਿੰਦਾ ਸਾਡੇ ਲੈਟਰੋ ਲੈਟਰੀ ਹੋਏ, ਪਿਆਰ ਪੈ ਗਿਆ, ਕੋਰਸ ਕਰਦੇ ਕੁੜੀ ਭਜਾ ਕੇ ਲੈ ਗਈ, ਕੁੜੀ ਮੁੰਡਾ ਭੱਜ ਗਏ। ਮੁੰਡੇ ਨਾਲ ਕੀ ਬੀਤੀ, ਆਪ ਜਹਾਜ਼ ਦੀ ਬਾਰੀ ਨੂੰ ਹੱਥ ਪਾ ਲਿਆ, ਮੁੰਡੇ ਨੂੰ ਜੇਲ੍ਹ ਦੀ ਬਾਰੀ ਨੂੰ ਹੱਥ ਪਵਾਤਾ। ਇਹਦੇ ਨਾਲ ਗੱਲਬਾਤ ਕਰਦੇ ਹਾਂ, ਕੀ ਗੱਲਬਾਤ ਹੋਈ, ਕੀ ਵਾਪਰੀ, ਕੀ ਗੱਲਬਾਤ ਹੋਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਬਈ?
ਵਧੀਆ ਬਈ।
ਕੀ ਬਾ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਤਾਂ ਇਹ ਹੋਈ ਬਈ, ਮੈਂ ਇੱਕ ਕੁੜੀ ਨੂੰ ਪਿਆਰ ਕਰਦਾ ਸੀ, ਸਾਡੀ ਗੁਆਂਢੀਆਂ ਦੀ ਕੁੜੀ ਸੀ, ਉਹ ਵੀ ਮੈਨੂੰ ਪਿਆਰ ਕਰਦੀ ਸੀ। ਅਸੀਂ ਇਕੱਠੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ, ਕਿਉਂਕਿ ਅਸੀਂ ਇੱਕ ਸਕੂਲ 'ਚ ਪੜ੍ਹਦੇ ਸੀਗੇ। ਸਕੂਲ 'ਚ ਉਹਨੇ ਮੈਨੂੰ ਲੈਟਰ ਫੜਾਇਆ, ਉੱਥੋਂ ਸਾਰੀ ਯਾਰੀ ਪਈ। ਅਸੀਂ ਬਹੁਤ ਟਾਈਮ ਸਪੈਂਡ ਕੀਤਾ ਇੱਕ ਦੂਜੇ ਨਾਲ, ਕਿਉਂਕਿ ਬਈ ਕਿਸੇ ਨੂੰ ਪਤਾ ਵੀ ਨਹੀਂ ਸੀਗਾ, ਗੁਆਂਢੀਆਂ ਦੀ ਕੁੜੀ ਸੀ। ਆਪਾਂ ਅਸੀਂ ਇੱਕ ਦੂਜੇ ਨੂੰ ਮਿਲ ਲੈਂਦੇ ਸੀ ਵਧੀਆ ਸੌਖੇ ਤਰੀਕੇ ਨਾਲ, ਵਧੀਆ ਰਹਿੰਦੇ ਸੀ ਅਸੀਂ ਯਾਰ। ਅਸੀਂ ਇੱਕ ਦੂਜੇ ਨਾਲ ਸਹੁੰਆਂ ਵੀ ਖਾ ਲਈਆਂ ਸੀ ਵੀ ਅਸੀਂ ਵਿਆਹ ਕਰਾਉਣਾ ਇੱਕ ਦੂਜੇ ਨਾਲ, ਠੀਕ ਹੈ। ਅਤੇ ਉਸ ਤੋਂ ਬਾਅਦ ਉਹਨਾਂ ਦੇ ਘਰ 'ਤੇ ਘਰ ਦੇ ਮੇਰੇ 'ਤੇ ਇੰਨਾ ਇਤਬਾਰ ਕਰਦੇ ਸੀਗੇ ਬਈ, ਜਦੋਂ ਕੋਰਸ ਕਰਦੀ ਸੀਗੀ, ਕੋਰਸ ਕਰਨ ਲੱਗ ਗਈ, ਮੈਨੂੰ ਕਹਿੰਦੀ ਮੈਂ ਕੋਰਸ ਕਰਨਾ। ਮੈਂ ਕਿਹਾ ਤੂੰ ਕਰ ਲੈ ਕੋਈ ਨਾ। ਕਹਿੰਦੀ ਮੈਂ ਜਾਇਆ ਕਿਵੇਂ ਕਰੂੰ, ਆਪਣੇ ਪਿੰਡੋਂ ਤਾਂ ਬੱਸ ਵੀ ਨਹੀਂ ਜਾਂਦੀ। ਮੈਂ ਕੋਈ ਨਾ, ਤੇਰੇ ਘਰਦਿਆਂ ਨੂੰ ਕਹਿ ਦੇ ਵੀ ਮੈਂ ਛੱਡ ਆਇਆ ਕਰੂੰਗਾ। ਉਹਦੇ ਘਰਦਿਆਂ ਨਾਲ ਗੱਲਬਾਤ ਕਰਕੇ ਮੈਨੂੰ ਕਹਿੰਦੇ ਵੀ ਤੂੰ ਐਂ ਕਰਕੇ ਯਾਰ ਜਾਂਦਾ ਹੀ ਹੈ ਕੰਮ 'ਤੇ, ਅਤੇ ਇਹਨੂੰ ਛੱਡ ਜਾਇਆ ਕਰੀਂ। ਮੈਂ ਕੋਈ ਨਾ ਛੱਡ ਜਾਇਆ ਕਰੂੰਗਾ। ਅਤੇ ਮੈਂ ਉਹਨੂੰ ਬਈ ਕਾਲਜ ਉਹਦੇ ਛੱਡ ਜਾਂਦਾ ਸੀਗਾ, ਉਹਦੇ ਕੋਰਸ ਚੱਲਦਾ ਸੀਗਾ। ਅਤੇ ਉਸ ਤੋਂ ਬਾਅਦ ਮੈਂ ਆਪਦੇ ਕੰਮ 'ਤੇ ਜਾਂਦਾ। ਉਸ ਤੋਂ ਬਾਅਦ ਸਾਡਾ ਇੰਨਾ ਪਿਆਰ ਸੀਗਾ ਬਈ, ਇੱਕ ਦੂਜੇ ਨਾਲ ਅਸੀਂ ਵਿਆਹ ਵੀ ਕਰਾਉਣਾ ਸੀਗਾ, ਠੀਕ ਹੈ। ਅਸੀਂ ਇੱਕ ਦੂਜੇ ਨਾਲ ਸਹੁੰਆਂ ਹੀ ਖਾ ਲਈਆਂ ਸੀ ਇੱਕ ਦੂਜੇ ਨਾਲ ਵਿਆਹ ਕਰਾਉਣਾ।
ਠੀਕ ਹੈ। ਅਤੇ ਟਾਈਮ ਪੈ ਕੇ ਬਈ ਉਹਦੇ ਘਰਦਿਆਂ ਨੇ ਉਹ ਆਪਣੇ ਕਹਿੰਦੇ ਆਈਲੈਟਸ ਕਰਨ ਲੱਗ ਗਈ ਕੁੜੀ।
ਅੱਛਾ।
ਮੇਰੀ ਸਹੇਲੀ ਆਈ ਆਈਲੈਟਸ ਕਰਨ ਲੱਗ ਗਈ।
ਹੂੰ।
ਮੈਂ ਤੂੰ ਕ ਬਾਹਰ ਜਾਣਾ? ਕਹਿੰਦੀ ਹਾਂ ਮੈਂ ਬਾਹਰ ਜਾਣਾ। ਅਤੇ ਮੈਂ ਇੰਨਾ ਪੜ੍ਹਾਈ ਵਾਲਾ ਹੈ ਨਹੀਂ ਸੀਗਾ, ਕਿਉਂਕਿ ਮੈਂ ਇੱਕ ਕਹਿ ਦਈਏ ਵੀ ਮੈਂ ਇੰਨੀ ਪੜ੍ਹਾਈ ਵਾਲਾ ਹੈ ਨਹੀਂ ਸੀ, ਮਤਲਬ ਮੈਨੂੰ ਨੌਲੇਜ ਇੰਨੀ ਹੈ ਨਹੀਂ ਸੀ ਇਹ ਚੀਜ਼ ਦੀ ਯਾਰ ਵੀ ਹੈ ਨਾ।
ਅੱਛਾ। ਹੂੰ ਹੂੰ
ਅਤੇ ਉਹਦਾ ਬਾਹਰ ਦਾ ਵੀਜ਼ਾ ਚੱਲੀ ਜਾਂਦਾ ਸੀ ਸਿਸਟਮ ਹੈ ਨਾ।
ਹੂੰ
ਤਾਂ ਮੈਂ ਉਹਦੇ ਨਾਲ ਗੱਲਬਾਤ ਕੀਤੀ, ਮੈਂ ਕਿਹਾ ਐਂ ਕਰਕੇ ਕਿਵੇਂ ਆ, ਮੈਂ ਕਿਹਾ ਤੂੰ ਬਾਹਰ ਜਾਣਾ? ਮੈਨੂੰ ਕਹਿੰਦੀ ਹਾਂ ਮੈਂ ਬਾਹਰ ਜਾਣਾ। ਮੈਂ ਕਿਹਾ ਫਿਰ ਮੇਰਾ ਕੀ ਬਣੂਗਾ?
ਹੂੰ
ਕਹਿੰਦੀ ਤੇਰਾ ਕੀ ਬਣਨਾ, ਕੁਛ ਨਹੀਂ ਹੁੰਦਾ, ਐਂ ਹੀ ਚੱਲੀ ਜਾਊਗਾ। ਕਹਿੰਦੀ ਕੋਈ ਨਾ ਵੀ ਹੋ ਜੂਗੀ ਸੈਟਿੰਗ, ਕੋਈ ਨਾ ਮੈਂ ਤੈਨੂੰ ਬੁਲਾ ਲੂੰਗੀ ਜਾਂ ਕੁਛ ਵੀ ਇੱਦਾਂ। ਮੈਂ ਫਿਰ ਕਿਤੇ ਨਾ ਕਿਤੇ ਸੋਚਿਆ ਵੀ ਯਾਰ ਇੱਦਾਂ ਨਹੀਂ ਸੈਟਿੰਗ ਬਣੀ, ਤੂੰ ਮੈਨੂੰ ਕਿਵੇਂ ਬੁਲਾ ਲੇਂਗੀ? ਕਹਿੰਦੀ ਕੋਈ ਨਾ ਮੈਂ ਬੁਲਾ ਲੂੰਗੀ। ਮੈਂ ਬਈ ਯਾਰ ਵੀ ਮੈਂ ਵੀ ਟੈਨਸ਼ਨ 'ਚ ਰਹਿਣ ਲੱਗ ਗਿਆ ਅਤੇ ਉਹ ਆਪਦੇ ਨੇ ਪੜ੍ ਪੜ੍ਹਾਈ 'ਚ ਧਿਆਨ ਸੀਗਾ। ਮੈਂ ਉਹਨੂੰ ਪੁੱਛਿਆ ਕਰਾਂ, ਉਹ ਕਹਿ ਦਿਆ ਕਰੇ ਕੋਈ ਨਾ ਕੁਛ ਨਹੀਂ ਹੁੰਦਾ, ਐਂ ਕਹਿ ਦਿੰਦੀ ਸੀਗੀ।
ਹੂੰ।
ਅਤੇ ਮੈਨੂੰ ਵੀ ਬਈ ਕੈਨੇਡਾ ਦੀ ਕੁੜੀ ਦਾ ਰਿਸ਼ਤਾ ਆ ਜਾਂਦਾ।
ਅੱਛਾ।
ਮੇਰੇ ਘਰ ਦੇ ਮੈਨੂੰ ਕਹਿ ਦਿੰਦੇ ਵੀ ਕੈਨੇਡਾ ਦੀ ਕੁੜੀ ਦਾ ਰਿਸ਼ਤਾ ਆਇਆ, ਪੀ ਆਰ ਆ ਕੁੜੀ, ਵੀ ਜੋ ਉਹ ਕਹਿੰਦੀ ਹੈ ਵੀ ਵਿਆਹ ਕਰਵਾ ਲਾ।
ਹੂੰ ਹੂੰ
ਅਤੇ ਮੈਂ ਪੂਰਾ ਖੁਸ਼ ਹੋ ਗਿਆ। ਮੈਂ ਕਿਹਾ ਤੁਹਾਡੀ ਭੈਣ ਨੂੰ ਤਾਂ ਸਿਰਾ ਹੀ ਲੱਗ ਗਿਆ। ਮੈਂ ਕਿਹਾ ਮੇਰੇ ਵਾਲੀ ਵੀ ਜਾਊਗੀ ਸਹੇਲੀ ਉੱਥੇ ਅਤੇ ਮੈਂ ਵੀ ਵਿਆਹ ਕਰਾ ਕੇ ਜਾ ਵੜੂੰ ਉੱਥੇ ਜਾ ਕੇ।
ਹੂੰ।
ਮੈਂ ਆਪਦੀ ਸਹੇਲੀ ਨੂੰ ਉਹਨੂੰ ਘਰ ਵਾਲੀ ਨੂੰ ਤਲਾਕ ਦੇ ਦੂੰਗਾ ਅਤੇ ਮੈਂ ਆਪਣੀ ਇਹਦੀ ਜ਼ਿੰਦਗੀ ਇਹਦੇ ਨਾਲ ਨਿਆਰੇ ਲਊਂਗਾ।
ਅੱਛਾ।
ਅਤੇ ਮੈਂ ਇਹਨੂੰ ਕਿਤੇ ਖੁਸ਼ੀ ਖੁਸ਼ੀ 'ਚ ਯਾਰ ਇਹਨੂੰ ਮੈਂ ਮੋਟਰਸਾਈਕਲ 'ਤੇ ਬੈਠੀ ਇਹਨੂੰ ਮੈਂ ਦੱਸਤਾ।
ਹੂੰ
ਮੈਂ ਕਿਹਾ ਕਰਕੇ ਯਾਰ, ਮੈਂ ਕਿਹਾ ਮੇਰੀ ਗੱਲ ਸੁਣ ਪ੍ਰਭ। ਕਹਿੰਦੀ ਹਾਂ। ਮੈਂ ਕਿਹਾ ਐਂ ਕਰਕੇ ਨਾ ਯਾਰ ਵੀ ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਹੈ। ਕਹਿੰਦੀ ਕੀ? ਮੈਂ ਕਿਹਾ ਹੁਣ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਕਿਹਾ ਕੈਨੇਡਾ ਮੈਂ ਵੀ ਜਾਊਂਗਾ। ਮੈਨੂੰ ਕਹਿੰਦੀ ਕਹਿੰਦੀ ਤੂੰ ਕਿਵੇਂ ਜਾਏਂਗਾ? ਮੈਨੂੰ ਕਹਿੰਦੀ ਵੀ ਮੈਂ ਤਾਂ ਕਿਤੇ ਮੈਂ ਤਾਂ ਗਈ ਨਹੀਂ ਹਜੇ, ਤੂੰ ਪਹਿਲਾਂ ਕਿਵੇਂ ਜਾ ਵੜੇਂਗਾ, ਜਾਂ ਮੈਂ ਤੈਨੂੰ ਸੱਦਿਆ ਤਾਂ ਹੈ ਨਹੀਂ, ਤੂੰ ਪਹਿਲਾਂ ਕਿਵੇਂ ਆ ਜਾਏਂਗਾ, ਜਾਂ ਤੇਰੀ ਇੰਨੀ ਪੜ੍ਹਾਈ ਵੀ ਹੈ ਨਹੀਂ।
ਹੂੰ
ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਮੈਨੂੰ ਪੀ ਆਰ ਕੁੜੀ ਦਾ ਰਿਸ਼ਤਾ ਆਇਆ ਅਤੇ ਮੈਂ ਉਹਦੇ ਨਾਲ ਵਿਆਹ ਕਰਾ ਕੇ ਆ ਜਾਊਂਗਾ ਅਤੇ ਉੱਥੇ ਤੂੰ ਵੀ ਆ ਜਾਈਂ ਅਤੇ ਮੈਂ ਕਿਹਾ ਉਹਨੂੰ ਮੈਂ ਤਲਾਕ ਦੇ ਦੂੰਗਾ, ਫਿਰ ਆਪਾਂ ਦੋਵੇਂ ਇਕੱਠੇ ਰਹਿ ਲਾਂਗੇ।
ਹੂੰ ਹੂੰ।
ਉਹਦੇ ਦਿਲ ਦੇ ਵਿੱਚ ਬਈ ਗੱਲ ਵੱਜੀ ਕਿਰਾ ਤਾਂ ਉਹਨੇ ਕਹਿ ਤਾ, ਕਹਿੰਦਾ ਕੋਈ ਨਹੀਂ ਚੱਕਰ ਨਹੀਂ। ਰਾਤ ਨੂੰ ਫਿਰ ਮੇਰੇ ਨਾਲ ਲੜਨ ਲੱਗ ਗਈ ਫੋਨ 'ਤੇ। ਮੈਨੂੰ ਕਹਿੰਦੀ ਤੂੰ ਮੈਨੂੰ ਧੋਖਾ ਦਿੰਦਾ, ਤੈਨੂੰ ਰਿਸ਼ਤਾ ਆਇਆ, ਤੂੰ ਮੈਨੂੰ ਦੱਸਿਆ ਨਹੀਂ ਸੀਗਾ ਪਹਿਲਾਂ ਵੀ ਤੂੰ ਆਹ ਚੀਜ਼ ਕਰਦਾ ਫਿਰਦਾ। ਮੈਂ ਕਿਹਾ ਯਾਰ ਮੈਂ ਤਾਂ ਤੇਰੇ ਬਾਰੇ ਹੀ ਸੋਚਦਾ ਵੀ ਮੇਰਾ ਰਿਸ਼ਤਾ ਹੋ ਜਾਊਗਾ, ਮੈਂ ਤੇਰੇ ਨਾਲ ਜਾਊਂਗਾ, ਆਪਾਂ ਨਿਆਰੇ ਲਵਾਂਗੇ ਦੋਨੇ, ਮੈਂ ਉਹਨੂੰ ਤਲਾਕ ਦੇ ਦੂੰਗਾ, ਆਪਾਂ ਇਕੱਠੇ ਰਵਾਂਗੇ।
ਹੂੰ।
ਕਹਿੰਦੀ ਨਹੀਂ ਨਹੀਂ ਤੂੰ ਮੈਨੂੰ ਧੋਖਾ ਦਿੰਦਾ ਐਂ ਫਲਾਣਾ ਢਿਮਕਾ। ਕਹਿੰਦੀ ਮੈਂ ਤਾਂ ਤੇਰੇ ਨਾਲ ਭੱਜਣਾ।
ਅੱਛਾ।
ਮੈਂ ਉੱਥੋਂ ਪੈਰ ਧਰਤੀ 'ਚੋਂ ਪੈਰ ਨਿਕਲ ਗਏ। ਮੈਂ ਕਿਹਾ ਕੀ ਹੋ ਗਿਆ?
ਹੂੰ ਹੂੰ
ਮੈਂ ਕਿਹਾ ਮੈਂ ਭਜਾਊਂਗਾ ਕਿਵੇਂ? ਮੈਂ ਉਹਨੂੰ ਕਿਹਾ, ਮੈਂ ਕਿਹਾ ਆਹ ਕੰਮ ਕੰਮ ਨਾ ਕਰ, ਮੈਂ ਕਿਹਾ ਤੇਰੇ ਘਰਦਿਆਂ ਦੀ ਬੇਇੱਜ਼ਤੀ ਹੋਊ, ਨਾਲੇ ਮੇਰੇ ਘਰਦਿਆਂ ਦੀ ਬੇਇੱਜ਼ਤੀ ਹੋਊ।
ਹੂੰ
ਮੈਂ ਕਿਹਾ ਜਦੋਂ ਆਪਾਂ ਬਾਹਰ ਜਾ ਕੇ ਇੱਕ ਦਿਨ ਇਕੱਠੇ, ਕਹਿੰਦੀ ਮੈਨੂੰ ਕਹਿੰਦੀ ਤੇਰਾ ਵਿਆਹ ਹੋ ਜਾਊਗਾ ਨਾ, ਤੂੰ ਉਹਦਾ ਹੀ ਰਹਿ ਜਾਏਗਾ ਬਣ ਕੇ, ਮੈਨੂੰ ਪਤਾ।
ਹੂੰ
ਕਹਿੰਦੀ ਤੂੰ ਮੈਨੂੰ ਮੁੱਕਰ ਜਾਏਗਾ ਉੱਥੇ ਜਾ ਕੇ, ਉੱਥੇ ਜਾ ਕੇ ਤੂੰ ਉਹਦੇ ਨਾਲ ਰਹੇਂਗੀ ਤਾਂ ਫਿਰ ਮੈਂ ਕੀ ਕਰੂੰਗੀ?
ਹੂੰ ਹੂੰ
ਮੈਂ ਕਿਹਾ ਤੂੰ ਫਿਰ ਬਾਹਰ ਜਾਣ ਦਾ ਤੂੰ ਕਾਹਤੋਂ ਪਲਾਨ ਬਣਾਇਆ? ਫਿਰ ਮੈਂ ਮੈਂ ਕਿਹਾ ਮੈਂ ਵੀ ਆਪਦਾ ਸੈਟਿੰਗ ਵੇਖਣਾ ਹੀ ਸੀ ਫਿਰ ਵੀ ਆਪਾਂ ਦੋਵੇਂ ਇਕੱਠੇ ਰਹਿ ਲਾਂਗੇ, ਫਿਰ ਤੇ ਮੈਂ ਕਿਵੇਂ ਨਾ ਕਿਵੇਂ ਪਲਾਨ ਬਣਾਉਣਾ ਸੀ।
ਹੂੰ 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 ਹੂੰ
ਤੂੰ ਮੈਨੂੰ ਕਦੋਂ ਸੱਦਦੀ? ਜੇ ਤੇਰੀ ਕਿਸੇ ਨਾਲ ਗੱਲਬਾਤ ਹੋ ਜਾਂਦੀ ਉੱਥੇ ਮੈਂ ਕੀ ਕਰਦਾ? ਮੈਂ ਤਾਂ ਤੇਰੇ ਭਰੋਸੇ ਜਾ ਰਿਹਾ ਸੀਗਾ, ਹੈ ਨਾ।
ਹੂੰ
ਮੈਨੂੰ ਮੈਨੂੰ ਕਹਿੰਦੀ ਨਹੀਂ ਨਹੀਂ, ਕਹਿੰਦੀ ਨਹੀਂ ਨਹੀਂ ਤੇਰੇ ਗਲਤ ਆ ਗੱਲ ਅਤੇ ਤੂੰ ਤੂੰ ਉਹਦੇ ਨਾਲ ਵਿਆਹ ਕਰਾ, ਤੂੰ ਕੁੱਤਾ ਐਂ ਫਲਾਣਾ ਧਮਕਾ, ਮੈਨੂੰ ਗਾਲਾਂ ਕੱਢੀਆਂ।
ਹੂੰ ਹੂੰ
ਅਤੇ ਦੂਜੇ ਤੀਜੇ ਦਿਨ ਬਈ ਮੇਰਾ ਕਲੇਸ਼ ਪੂਰਾ ਚੱਲਦਾ ਰਿਹਾ। ਫਿਰ ਮੈਂ ਕਿਹਾ ਤੂੰ ਭੱਜਣਾ ਹੀ ਆ? ਕਹਿੰਦੀ ਹਾਂ ਭੱਜਣਾ ਹੀ ਆ।
ਹੂੰ
ਮੈਂ ਕਿਹਾ ਹੋ ਜਾ ਤਿਆਰ, ਫਿਰ ਮੈਂ ਚੱਲਾਂਗੇ ਰਾਤ ਨੂੰ ਅੱਜ।
ਹੂੰ
ਮੈਂ ਸਾਰਾ ਕੁਝ ਸਮਾਨ ਸਮੂਨ ਸੈੱਟ ਕਰ ਲਿਆ ਉਹਦਾ, ਪੈਸੇ ਪੂਸੇ ਬਈ ਮੈਂ ਵੀ ਕੱਢ ਲਏ, ਉਹਨੇ ਵੀ ਮਾੜੇ ਮੋਟੇ ਪੈਸੇ ਕਰ ਲਏ, ਅਸੀਂ ਨਿਕਲ ਗਏ ਬਈ ਦਿੱਲੀ ਕੰਨੀ ਨਿਕਲ ਗਏ।
ਹੂੰ।
ਸਾਨੂੰ ਬਈ ਉੱਥੇ ਅਸੀਂ ਰਹੇ, ਪੂਰੇ ਨਜ਼ਾਰੇ ਲਏ, ਘਰ ਦੇ ਸਾਨੂੰ ਫੋਨ ਲਾਉਣ ਅਤੇ ਕਿਉਂ ਘਰ ਦੇ ਫੀਲਡ ਲਾਈ ਹੋਈ ਸੀ, ਘਰ ਦੇ ਸਾਡੇ ਪਿੱਛੇ ਲੱਗੇ ਹੋਏ ਸੀ, ਕਿਸੇ ਪਾਸੇ ਸਾਨੂੰ ਲੱਭ ਹੀ ਲੈਣਾ ਸੀਗਾ। ਅਸੀਂ ਨਿਕਲ ਹੀ ਇੰਨੀ ਦੂਰ ਗਏ ਕਿ ਸਾਨੂੰ ਕੋਈ ਲੱਭ ਨਾ ਸਕੇ। ਉੱਥੇ ਸਿੰਮ ਸੁੰਮ ਬਦਲਤੇ ਅਸੀਂ ਬਈ। ਪਤਾ ਨਹੀਂ ਕਿਵੇਂ ਸਾਡਾ ਬਈ ਪਤਾ ਲੱਗ ਗਿਆ, ਦੋ ਮਹੀਨੇ ਬਾਅਦ ਸਾਡਾ ਪਤਾ ਲੱਗ ਗਿਆ ਵੀ ਅਸੀਂ ਦੋਨੇ ਦੋਨੇ ਅਸੀਂ ਚੱਕੇ ਗਏ।
ਹੂੰ ਅੱਛਾ।
ਉੱਥੇ ਜਾ ਕੇ ਬਈ ਜਦੋਂ ਅਸੀਂ ਸਾਨੂੰ ਉਹਨਾਂ ਨੂੰ ਚੱਕ ਲਿਆ, ਮੈਨੂੰ ਕੁੱਟਿਆ ਬਈ ਉੱਥੇ ਹੈ ਨਾ ਉਹਨਾਂ ਨੇ, ਅਤੇ ਕੁੜੀ ਨੂੰ ਕੁੱਟਿਆ ਅਤੇ ਸਾਨੂੰ ਦੋਨਾਂ ਨੂੰ ਘਰੇ ਲਿਆਂਦਾ, ਪਿੰਡ ਲਿਆਂਦਾ ਅਤੇ ਕਹਿੰਦੇ ਵੀ ਤੁਹਾਡੀ ਤੇਰੀ ਤਾਂ ਜ਼ਿੰਦਗੀ ਵਧੀਆ ਬਣਾਤੀ ਸੀ ਅਸੀਂ। ਉਹਨੂੰ ਕੁੜੀ ਨੂੰ ਕਹਿੰਦੇ ਵੀ ਤੂੰ ਆਹ ਕੀ ਕੀਤਾ, ਵੀ ਤੈਨੂੰ ਤਾਂ ਅਸੀਂ ਬਾਹਰ ਭੇਜਣਾ ਹੀ ਸੀਗਾ, ਤੂੰ ਗੰਦ ਇੱਥੇ ਹੀ ਪਹਿਲਾਂ ਹੀ ਪਤਾ। ਅਤੇ ਮੈਨੂੰ ਕਹਿੰਦੇ ਵੀ ਤੇਰਾ ਤਾਂ ਰਿਸ਼ਤਾ ਸੀ ਪੀ ਆਰ ਕੁੜੀ ਨਾਲ ਕਰਾਉਂਦੇ ਸੀਗੇ, ਤੂੰ ਐਂ ਕਿਉਂ ਕੀਤਾ? ਅਤੇ ਹੁਣ ਮੈਂ ਦੱਸਣ ਜੋਗਾ ਹੋਵਾਂ ਤਾਂ ਫਿਰ ਕਵਾਂ। ਅਤੇ ਉੱਥੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਹੁਣ ਬੋਲ, ਮੈਂ ਕਿਹਾ ਸਾਰਿਆਂ ਸਾਹਮਣੇ ਸਾਨੂੰ ਥਾਣੇ ਲੈ ਗਏ ਬਈ। ਉੱਥੇ ਕਹਿੰਦੇ ਵੀ ਐਂ ਕਰਕੇ ਸਾਡੇ ਮੇਰੇ 'ਤੇ ਕੁੜੀ ਵਾਲਿਆਂ ਨੇ ਪਰਚਾ ਦੇ ਤਾ, ਪਰਚਾ ਇਹ ਦੇਤਾ ਵੀ ਐਂ ਕਰਕੇ ਸਾਡੀ ਕੁੜੀ ਨੂੰ ਲੈ ਗਏ ਸੀ ਭਜਾ ਕੇ।
ਅੱਛਾ।
ਪਹਿਲਾਂ ਪਰਚਾ ਦਿੱਤਾ ਹੀ ਹੋਇਆ ਸੀਗਾ ਸਾਡੇ 'ਤੇ, ਕਿਉਂਕਿ ਸਾਨੂੰ ਲੱਭੀ ਜਾਂਦੀ ਉਦੋਂ ਪਰਚਾ ਚੱਲੀ ਜਾਂਦਾ ਸੀ, ਉਦੋਂ ਦਰਖਾਸਤ ਹੀ ਦਿੱਤੀ ਸੀ, ਉਦੋਂ ਬਾਅਦ ਪਰਚਾ ਪੈ ਗਿਆ ਮੇਰੇ 'ਤੇ ਵੱਡਾ। ਉਸ ਤੋਂ ਬਾਅਦ ਜਦੋਂ ਸਾਨੂੰ ਕੋਰਟ 'ਚ ਲੈ ਕੇ ਜਾਂਦੇ, ਕੋਰਟ 'ਚ ਕੁੜੀ ਜਾ ਕੇ ਬਿਆਨ ਬਦਲ ਦਿੰਦੀ ਆ।
ਕੀ ਕਹਿੰਦੀ
ਕੁੜੀ ਉੱਥੇ ਕਹਿੰਦੀ ਹੈ ਵੀ ਕਹਿੰਦੀ ਵੀ ਇਹ ਮੈਨੂੰ ਧੱਕੇ ਨਾਲ ਭਜਾ ਕੇ ਲੈ ਗਿਆ।
ਅੱਛਾ।
ਉਸ ਤੋਂ ਬਾਅਦ ਇਹਨੇ ਮਾਰੇ ਉੱਥੇ ਨਾਲ ਮੇਰੇ ਨਾਲ ਸੈ ਗਲਤ ਕੰਮ ਹਰਕਤਾਂ ਕੀਤੀਆਂ, ਮੇਰੇ ਨਾਲ ਸਰੀਰਕ ਸੰਬੰਧ ਬਣਾਏ ਅਤੇ ਮੇਰੇ 'ਤੇ ਬਾਈ ਬਲਾਤਕਾਰ ਦਾ ਕੇਸ ਪੈ ਜਾਂਦਾ, ਇੱਕ ਭਜਾਉਣ ਦਾ ਬਲਾਤਕਾਰ ਦਾ, ਤਿੰਨ ਚਾਰ ਹੋਰ ਪਰਚੇ ਪੈ ਜਾਂਦੇ ਆ ਧੋਖਾਧੜੀ ਦੇ, ਸਾਰੇ ਚਾਰ ਸੌ ਵੀਹ ਦੇ, ਬਹੁਤ ਬਹੁਤ ਪੈਸੇ ਵੀ ਕੱਢ ਕੇ ਲੈ ਗਿਆ, ਮਤਲਬ ਸਾਡੇ ਚੋਰੀ ਦਾ ਵੀ ਪਾ ਦਿੰਦੇ ਆ, ਮਤਲਬ ਤਿੰਨ ਚਾਰ ਕੇਸ ਇਕੱਠੇ ਰਲ ਜਾਂਦੇ ਆ ਬਾਈ। ਮੇਰੀ ਜ਼ਿੰਦਗੀ ਰੋਲ ਕੇ ਰੱਖ ਦਿੰਦੇ ਆ।
ਦੇ ਦੇਖ ਲਓ ਬਾਈ ਦੀ ਜ਼ਿੰਦਗੀ ਕਿੱਧਰ ਨੂੰ ਕਿੱਧਰ ਨੂੰ ਲੈ ਗਈ। ਕੋਰਸ ਕੁੜੀ ਕਰਦੀ ਸੀ ਆਈਲੈਟਸ ਦਾ, ਇਹਨੂੰ ਰਿਸ਼ਤਾ ਆ ਗਿਆ ਸੀ ਕੁੜੀ ਦਾ ਪੀ ਆਰ ਦਾ, ਤੇ ਜਦੋਂ ਗੱਲਬਾਤ ਹੋਈ ਸਾਰਾ ਕੁਝ ਨਿਬੜਿਆ। ਉਸ ਤੋਂ ਬਾਅਦ ਇਹਨੂੰ ਕਹਿੰਦੀ ਮੇਰੇ ਨਾਲ ਭੱਜ। ਇਹਨੇ ਕਦੇ ਖੁਸ਼ੀ ਖੁਸ਼ੀ ਦੱਸਤਾ ਵੀ ਮੈਂ ਵੀ ਉੱਥੇ ਆ ਜਾਊਂਗਾ, ਆਪਾਂ ਇਕੱਠੇ ਰਵਾਂਗੇ, ਮੈਂ ਘਰ ਵਾਲੇ ਨੂੰ ਤਲਾਕ ਦੇ ਦੂੰ। ਗਲਤੀ ਤਾਂ ਇਹਦੀ ਵੀ ਸੀ, ਇਹ ਵੀ ਕੀ ਕੁਛ ਕਰੀ ਜਾਂਦੀ ਗਾਂਹ ਕੁੜੀ ਦੇ ਸਹਾਰੇ ਬਾਹਰ ਜਾ ਕੇ ਉਹਨੂੰ ਤਲਾਕ ਦੇਣ ਨੂੰ ਫਿਰਦਾ, ਜਿਹੜੀ ਵੀ ਕੁੜੀ ਨੇ ਇਹਨੂੰ ਖੰਭ ਲਾਉਣੇ ਸੀ, ਉਡਾਨ ਭਰਨੀ ਸੀ, ਜਿਹਦੇ ਸਿਰ 'ਤੇ ਇਹਨੇ ਬਾਹਰ ਜਾਣਾ ਸੀਗਾ, ਉਹਦੇ ਨਾਲ ਧੋਖਾ ਦਿੰਦਾ। ਠੀਕ ਆ, ਇਹ ਰੱਬ ਇੱਥੇ ਹੀ ਆ ਜੋ ਕੁਛ ਕਰਦਾ। ਇਹ ਕੁੜੀ ਉਹਨੂੰ ਭਜਾ ਕੇ ਲੈ ਗਈ। ਜਦੋਂ ਭਜਾ ਕੇ ਲੈ ਗਈ, ਉਸ ਤੋਂ ਬਾਅਦ ਕੁੜੀ ਇਹਨੂੰ ਭਜਾ ਕੇ ਲੈ ਗਈ, ਇਹ ਉਹਨੂੰ ਭਜਾ ਕੇ ਲੈ ਗਿਆ, ਪੈਸੇ ਤੇ ਲੈ ਚੱਕ ਕੇ ਲੈ ਗਈ। ਜਦੋਂ ਫੜ ਲਏ ਦੋ ਮਹੀਨਿਆਂ ਬਾਅਦ ਇਹਦੇ 'ਤੇ ਪਰਚਾ ਪਾਇਆ ਕਿ ਇੱਕ ਬਲਾਤਕਾਰ ਦਾ। ਕੁੜੀ ਮੁੱਕਰ ਗਈ, ਕਹਿੰਦੀ ਜੀ ਮੇਰੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ, ਮੇਰੇ ਨਾਲ ਧੱਕੇ ਨਾਲ ਕਰਦਾ ਰਿਹਾ, ਜੋ ਕੁਛ ਕਰਦਾ ਰਿਹਾ। ਦੂਜਾ ਚੋਰੀ ਸਾਡੇ ਘਰੋਂ ਇਹਨੇ ਕੀਤੀ, ਕੁੜੀ ਨੇ ਚੋਰੀ ਕੁੜੀ ਨੇ ਕੀਤੀ ਨਾ ਇਹਦਾ ਲਾਤਾ। ਤੀਜਾ ਇਹਨੂੰ ਭਜਾਉਣ ਦਾ, ਧੋਖਾਧੜੀ ਦਾ, ਚਾਰ ਪੰਜ ਪਰਚੇ ਇਹ 'ਤੇ ਪਵਾਤੇ। ਜਹਾਜ਼ ਦੀ ਬਾਰੀ ਨੂੰ ਹੱਥ ਪਾਉਂਦੇ ਪਾਉਂਦੇ ਦੀ ਇਹਦੀ ਜੇਲ੍ਹ ਦੀ ਬਾਰੀ ਨੂੰ ਹੱਥ ਪਵਾਤਾ। ਇੱਕ ਤੈਨੂੰ ਮੈਂ ਹੋਰ ਗੱਲ ਦੱਸਾਂ, ਜਦੋਂ ਚੱਲ ਤੇਰੇ ਤੇ ਇਹਨਾਂ ਨੇ ਪਰਚਾ ਪਾਤਾ ਨਾ, ਜਦੋਂ ਜੇਲ੍ਹ ਦੀ ਬਾਰੀ ਨੂੰ ਹੱਥ ਪਵਾਤਾ ਤੇਰਾ ਪਰਚਾ, ਤੇ ਜਿਹੜੀ ਇੱਕ ਚੀਜ਼ ਮੈਂ ਹੋਰ ਪੁੱਛਦਾ ਵੀ ਤੇਰੀ ਗੱਲਬਾਤ ਕਿਵੇਂ ਹੋਈ ਸੀ?
ਗੱਲਬਾਤ ਤਾਂ ਬਈ ਸਾਡੀ ਐਂ ਹੋਈ ਸੀਗੀ ਵੀ ਅਸੀਂ ਇਕੱਠੇ ਸਕੂਲ 'ਚ ਪੜ੍ਹਦੇ ਸੀਗੇ, ਠੀਕ ਹੈ। ਮੈਂ ਵੀ ਇਹਨੂੰ ਪਸੰਦ ਕਰਦਾ ਸੀ, ਇਹ ਵੀ ਮੈਨੂੰ ਪਸੰਦ ਕਰਦੀ ਸੀ। ਇਹਨੇ ਮੈਨੂੰ ਲੈਟਰ ਦੇ ਤਾ ਅਤੇ ਲੈਟਰ ਦੇ ਉੱਤੇ ਲਿਖਿਆ ਸੀ ਮੈਂ ਤੈਨੂੰ ਪਿਆਰ ਕਰਦੀ ਹਾਂ, ਵੀ ਤੂੰ ਜੇ ਮੈਨੂੰ ਪਿਆਰ ਕਰਦਾ ਤਾਂ ਆਹ ਫੋਨ 'ਤੇ ਨੰਬਰ ਪੈਸੇ ਫੋਨ ਲਾ ਲਈ ਮੈਨੂੰ।
ਤੇ ਤੈਨੂੰ ਸ਼ੰਕ ਨਹੀਂ ਆਈ, ਸ਼ਰਮ ਨਹੀਂ ਆਈ ਵੀ ਗੁਆਂਢੀਆਂ ਦੀ ਕੁੜੀ ਸੀ?
ਮੈਨੂੰ ਬਈ ਯਾਰ ਸ਼ਰਮ ਤਾਂ ਹੁਣ ਆਉਂਦੀ ਹੈ ਨਾ, ਪਹਿਲਾਂ ਮੈਨੂੰ ਨਹੀਂ ਆਈ ਸੀ। ਮੈਨੂੰ ਤਾਂ ਮੇਰੀ ਜ਼ਿੰਦਗੀ ਰੋਲ ਕੇ ਰੱਖਤੀ ਯਾਰ ਬਈ। ਇੱਥੇ ਮੈਂ ਨਜ਼ਾਰੇ ਲੈਂਦਾ ਸੀ ਬਈ, ਵਧੀਆ ਬੈੱਡਾਂ 'ਤੇ ਪੈਂਦਾ ਸੀ, ਉੱਥੇ ਮੈਨੂੰ ਜੇਲ੍ਹ ਕੱਟਣੀ ਪੈ ਗਈ ਯਾਰ।
ਸੁੱਕੀਆਂ ਰੋਟੀਆਂ।
ਠੀਕ ਹੈ, ਆਪ ਹੀ ਕੈਨੇਡਾ ਟੱਪ ਗਈ ਅਤੇ ਮੈਨੂੰ ਜਿਹੜਾ ਰਿਸ਼ਤਾ ਆਇਆ ਸੀ ਉੱਧਰੋਂ ਵੀ ਬੇਦਖਲ ਹੋ ਗਿਆ, ਬਲਾਤਕਾਰ ਦਾ ਕੇਸ ਪੈ ਗਿਆ ਬਈ, ਅਤੇ ਮੇਰੀ ਤਾਂ ਜ਼ਿੰਦਗੀ ਰੋਲ ਕੇ ਰੱਖ ਰੱਖਤੀ। ਮੈਨੂੰ ਕੋਈ ਘਰੇ ਨਹੀਂ ਵੜਨ ਦਿੰਦਾ ਬਈ, ਘਰਾਂ ਨਹੀਂ ਵੜਨ ਦਿੰਦਾ।
ਵੜਨਾ ਤਾਂ ਹੁਣ ਕੀ ਹੈ।
ਮੇਰੇ ਪਿਓ ਨੇ ਮੈਨੂੰ ਇੰਨਾ ਕੁੱਟਿਆ ਬਈ ਤੂਤ ਦੀਆਂ ਸੱਟੀਆਂ ਨਾਲ, ਅਤੇ ਮੇਰੇ ਨੀਲ ਪਾਏ ਪਏ ਆ ਬਈ ਢੂਹੀ 'ਤੇ, ਹਜੇ ਵੀ ਨੀਲ ਦੁਖਦੇ ਆ, ਹਜੇ ਵੀ ਪੀੜ ਹੁੰਦੀ ਆ। ਇੱਕ ਪਾਸੇ 'ਤੇ ਪੈਂਦਾ, ਦੂਜਾ ਪਾਸਾ ਨਹੀਂ ਲਿਆ ਜਾਂਦਾ। ਇੰਨਾ ਭੈੜਾ ਕੁੱਟਿਆ ਸੀ ਮੇਰੇ ਪਿਓ ਨੇ। ਉਸ ਤੋਂ ਬਾਅਦ ਬਈ ਮੈਂ ਜੇਲ੍ਹ ਕੱਟੀ, ਜੇਲ੍ਹ ਦੇ ਕੱਟਣ ਨਾਲ ਮੇਰੀ ਢੂਹੀ 'ਤੇ ਫੋੜੇ ਹੋ ਗਏ।
ਹੂੰ
ਠੀਕ ਹੈ, ਉੱਥੇ ਜੂਆਂ ਪੈ ਗਈਆਂ, ਖੁਰਕ ਪੈ ਗਈ ਬਈ, ਬੁਰਾ ਹਾਲ, ਜ਼ਿੰਦਗੀ ਰੁਲ ਕੇ ਰੱਖਤੀ।
ਹੂੰ
ਉੱਥੇ ਟੱਟੀ ਵੀ ਨਹੀਂ ਬੈਠਿਆ ਜਾਂਦਾ ਸੀ ਚੱਜ ਵਾਂਗੂ ਬਈ ਯਾਰ, ਇੰਨਾ ਭੈੜਾ ਕੰਮ ਸੀ। ਠੀਕ ਹੈ, ਮਤਲਬ ਮੈਂ ਇਹ ਚੀਜ਼ ਨੂੰ ਸੋਚਦਾ ਸੀ ਮੈਨੂੰ ਆਸ਼ਕੀ ਇੱਥੋਂ ਤੱਕ ਲੈ ਗਈ ਵੀ ਮੈਂ ਕਦੇ ਸੋਚਿਆ ਨਹੀਂ ਸੀ ਇਕੱਲੀ ਇੱਕ ਆਸ਼ਕੀ।
ਤੇ ਅੰਦਰ ਕੁੱਟਿਆ ਨਹੀਂ ਤੁਹਾਨੂੰ? ਕੱਲੀ ਇੱਕ ਆਸ਼ਕੀ ਹੈ।
ਅਤੇ ਮਤਲਬ ਐਡਾ ਭੈੜਾ ਬਲਾਤਕਾਰ ਦਾ ਕੇਸ ਪਿਆ ਬਈ, ਮੈਨੂੰ ਥਾਣੇ 'ਚ ਪੁਲਿਸ ਉੱਥੇ ਜੇਲ੍ਹ 'ਚ ਵੀ ਕੁੱਟਿਆ ਗਿਆ, ਕਿਉਂਕਿ ਜਿਹੜੇ ਬਈ ਇਹੋ ਜਿਹੇ ਕੰਮ ਕਰਕੇ ਆਉਂਦੇ ਉਹਨਾਂ ਨੂੰ ਕੁੱਟਿਆ ਵੀ ਜਾਂਦਾ।
ਹੂੰ
ਠੀਕ ਹੈ, ਉਹ ਪੁੱਛਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਕੇਸ 'ਚ ਆਇਆ ਇਹ ਬੰਦਾ, ਉੱਥੇ ਫਿਰ ਕੁੱਟਦੇ ਵੀ ਆ।
ਹੂੰ
ਅਤੇ ਪਰ ਮੈਂ ਉਹਨਾਂ ਨੂੰ ਸਾਰੀ ਸਟੋਰੀ ਦੱਸੀ ਬੰਦਿਆਂ ਨੂੰ ਵੀ ਐਂ ਕਰਕੇ ਮੇਰੇ ਨਾਲ ਆਹ ਹੋਈ ਹੈ ਗੱਲ।
ਹੂੰ
ਫਿਰ ਕਿਤੇ ਨਾ ਕਿਤੇ ਉਹਨਾਂ ਨੇ ਮੇਰੇ ਬਾਰੇ ਸੋਚਿਆ ਸਮਝਿਆ ਅਤੇ ਫਿਰ ਹਮਦਰਦੀ ਵਿਖਾਈ ਵੀ ਹਾਂ ਯਾਰ ਤੇਰੇ ਨਾਲ ਗਲਤ ਧੱਕਾ ਹੋਇਆ।
ਹਮਦਰਦੀ ਦਿਖਾਈ ਵੀ ਇਹ ਤਾਂ ਵਿਚਾਰਾ ਪਹਿਲਾਂ ਹੀ ਧੋਖਾ।
ਹਾਂ, ਅਤੇ ਬਈ ਮੈਨੂੰ ਦੋ ਸਾਲ ਮੈਂ ਲਾ ਕੇ ਆਇਆ, ਮੈਨੂੰ ਪਤਾ ਮੇਰੇ ਨਾਲ ਕੀ ਬੀਤੀ।
ਹੁਣ ਘਰ ਦੇ ਕੀ ਕਹਿੰਦੇ ਤੈਨੂੰ?
ਘਰ ਦੇ ਕੀ ਕਹਿੰਦੇ ਆ? ਘਰ ਦੇ ਬਈ ਯਾਰ ਘਰੋਂ ਮੈਨੂੰ ਕੰਮ 'ਤੇ ਲਾਇਆ ਹੋਇਆ, ਅਗਲੇ ਕਹਿੰਦੇ ਵੀ ਖੇਤ ਜਾਣਾ, ਖੇਤੋਂ ਘਰੇ, ਨਾ ਮੈਨੂੰ ਕਿਸੇ ਮੁੰਡੇ ਨਾਲ ਰਹਿਣ ਦਿੰਦੇ, ਨਾ ਕਿਸੇ ਰਿਸ਼ਤੇਦਾਰੀ ਜਾਣ ਦਿੰਦੇ ਆ, ਨਾ ਕੋਈ ਘਰੇ ਵਾੜਦਾ ਬਈ, ਸਿੱਧੀ ਜਿਹੀ ਗੱਲ ਆ। ਅਗਲਾ ਕਹਿੰਦਾ ਇਹ ਤਾਂ ਕੇਸ ਕਾਹਦਾ ਚੱਲਦਾ ਸੀ? ਕਹਿੰਦਾ ਬਲਾਤਕਾਰ ਦਾ ਕੇਸ ਚੱਲਦਾ ਸੀ।
ਹੂੰ
ਮੇਰੀ ਤਾਂ ਜ਼ਿੰਦਗੀ ਰੋਲ ਗਏ। ਮੈਂ ਘਰਦਿਆਂ ਨੂੰ ਕਿਹਾ ਵੀ ਤੁਸੀਂ ਮੇਰੇ 'ਤੇ ਪਰਚਾ ਮੇਰਾ ਕਲੀਅਰ ਕਰਾਓ ਅਤੇ ਮੈਨੂੰ ਬਾਹਰ ਭੇਜ ਦਿਓ।
ਹੂੰ
ਮੈਂ ਕਿਹਾ ਮੈਂ ਇੱਥੇ ਰਹਿਣਾ ਨਹੀਂ ਚਾਹੁੰਦਾ, ਕਿਉਂਕਿ ਇੱਥੇ ਮੇਰੀ ਜ਼ਿੰਦਗੀ ਖਤਮ ਹੋ ਗਈ।
ਨਹੀਂ, ਹੁਣ ਇੱਕ ਤੈਨੂੰ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਕੁੜੀ ਆ ਉਹਦਾ ਤੈਨੂੰ ਫੋਨ ਫਾਨ ਨਹੀਂ ਆਇਆ ਮੁੜ ਕੇ?
ਨਹੀਂ, ਫੋਨ ਨਹੀਂ ਆਇਆ ਬਈ।
ਤੇ ਉਹ ਜੇ ਮੰਨ ਕੇ ਤੈਨੂੰ ਮਿਲ ਗਈ, ਤੂੰ ਕੀ ਕਰੇਂਗਾ ਉਹਨੂੰ?
ਮੈਂ ਕੁੱਟਣਾ ਬਈ ਉਹਨੂੰ, ਕੁੱਟਣਾ ਬਈ ਉਹਨੂੰ, ਭਲਾ ਦੀ ਇੱਕ ਵਾਰੀ ਫੇਰ ਮੈਂ ਅੰਦਰ ਜਾ ਵੜਾਂ, ਕਿਉਂਕਿ ਹੁਣ ਤਾਂ ਮੈਨੂੰ ਪਤਾ ਲੱਗ ਗਿਆ ਵੀ ਕਿਵੇਂ ਰਹਿਣਾ ਅੰਦਰ।
ਕੁੱਟੇਂਗਾ? ਅੱਛਾ, ਤਜਰਬਾ ਹੋ ਗਿਆ।
ਮੈਂ ਕੁੱਟਣਾ ਹੈਗਾ ਜ਼ਰੂਰ ਉਹਨੂੰ, ਉਹਨੂੰ ਮੈਂ ਦੱਸਣਾ, ਹਾਂ ਤਜਰਬਾ ਹੋ ਗਿਆ ਬਈ, ਉਹਨੂੰ ਦੱਸਣਾ ਮੈਂ ਵੀ ਮੇਰੇ ਨਾਲ ਜਿਹੜਾ ਤੂੰ ਕਰਕੇ ਗਈ ਹੈ, ਕੋਈ ਮੈਂ ਕਹਿੰਦਾ ਯਾਰ ਕੋਈ ਕਿਸੇ ਨਾਲ ਹੋਵੇ ਨਾ ਇੱਦਾਂ ਯਾਰ, ਜਿਹਦੇ ਨਾਲ ਹੋਇਆ ਬਈ ਮੈਂ ਕੁੱਟੋ ਬਈ।
ਕੀ ਰੰਨਾਂ ਦੀ ਦੋਸਤੀ ਤੇ ਕੀ ਰੰਨਾਂ ਦਾ ਤਵਾਰ ਹੈ, ਕੋਠੇ ਚੜ੍ਹ ਕੇ ਪੌੜੀ ਚੱਕ ਲੈਂਦੀਆਂ, ਉਹ ਗੱਲ ਹੋ ਜਾਂਦੀ ਹੈ ਨਾ।
ਹਾਂ ਹਾਂ ਬਈ, ਉਹੀ ਗੱਲ ਕੀਤੀ ਬਈ, ਇਹਨੇ ਤਾਂ ਪੌੜੀ ਕੀ ਭੈਣ ਦੇ ਨੇ ਡੰਡੇ ਹੀ ਵੱਢਤੇ ਇਹਨੇ ਤਾਂ।
ਕੀ ਕਿੱਥੇ ਦਾ ਸੌਹਾਂ, ਕਿੱਥੇ ਦਾ ਬਾਈ ਇਹ ਕਹਿੰਦਾ ਸੌਹਾਂ ਖਾਂਦੀ ਸੀਗੀ ਵੀ ਮੈਂ ਤੇਰੇ ਬਿਨਾਂ ਕਿਸੇ ਨਾਲ ਹੋਰ ਨਾਲ ਦੇਖਣਾ ਨਹੀਂ ਚਾਹੁੰਦੀ, ਤੇ ਕਿੱਥੇ ਇਹਨੂੰ ਬਾਈ ਨੂੰ ਜੇਲ੍ਹ ਦੀ ਹਵਾ ਖਵਾਤੀ, ਜੇਲ੍ਹ ਦੀਆਂ ਰੋਟੀਆਂ ਖਵਾਤੀਆਂ। ਪਤਾ ਲੱਗ ਗਿਆ ਵੀ ਉੱਥੇ ਬਾਈ ਵੀ ਹੁਣ ਅੱਧਾ ਵਕੀਲ ਬਣਿਆ ਫਿਰਦਾ, ਇਹ ਕਹਿੰਦਾ ਕੁੱਟਣੀ ਆ, ਭਲਾ ਮੈਨੂੰ ਇੱਕ ਵਾਰੀ ਹੋਰ ਜਾਣਾ ਪਜੇ, ਹੁਣ ਮੈਨੂੰ ਪਤਾ ਲੱਗ ਗਿਆ ਉੱਥੇ ਰਹਿਣਾ ਸਹਿਣਾ ਕਿਵੇਂ ਆ। ਤੇ ਬਾਈ ਕੀ ਕਹਿਣਾ ਚਾਹੁੰਦਾ ਜਿਹੜੀਆਂ ਇਹ ਕੁੜੀਆਂ ਕਰਦੀਆਂ?
ਹੁਣ ਜੇ ਮੈਂ ਕੁੱਟ ਵੀ ਦਿੱਤਾ, ਮੈਂ ਤਾਂ ਅੰਦਰ ਜਾ ਕੇ ਮੈਨੂੰ ਕਹਿਣਗੇ ਭੈਣ ਦਾ ਯਾਰ ਫੇਰ ਆ ਗਿਆ, ਮੈਂ ਉੱਥੇ ਕਹੂੰਗਾ ਫਿਰ ਵੀ ਭੈਣ ਉਹਨੂੰ ਕੁੱਟ ਕੇ ਆਇਆ, ਹੁਣ ਉਹਨੂੰ ਕੁੱਟ ਕੇ ਆਇਆ, ਲੱਤ ਬਾਂਹ ਭੰਨ ਕੇ ਆਇਆ।
ਹਾਂ, ਫਿਰ ਤਾਂ ਕਹਿਣਗੇ ਠੀਕ ਹੈ ਵੀ ਜਾਣੀ ਕਿ ਜਿਹੜੀਆਂ ਕੁੜੀਆਂ ਧੋਖਾ ਕਰਕੇ ਜਾਂਦੀਆਂ, ਮਰਨ ਨਾਲੋਂ ਯਾਰ ਚੰਗਾ ਵੀ ਜਦੋਂ ਮਿਲਦੀਆਂ ਸਾਨੂੰ ਉਦੋਂ ਉਹਦੇ ਨਾਲ ਲਓ ਬਦਲਾ ਨਾ।
ਮਰੋ ਨਾ ਯਾਰ, ਮਰੋ ਨਾ। ਲੋਕਾਂ ਨੂੰ ਪਤਾ ਹੀ ਹੈ ਬਈ ਯਾਰ ਮੇਰੇ ਨਾਲ ਧੋਖਾ ਹੋਇਆ, ਲੋਕਾਂ ਨੂੰ ਪਤਾ ਹੀ ਹੈ।
ਹੂੰ
ਲੋਕਾਂ ਨੇ ਬਸ ਐਂ ਆ ਵੀ ਹੁਣ ਮੇਰੇ 'ਤੇ ਜਿਹੜਾ ਕੇਸ ਪਿਆ ਉਹ ਦਾਗ ਲੱਗਿਆ, ਉਹ ਬਹੁਤ ਭੈੜਾ ਨਾ ਦਾਗ ਲੱਗ ਗਿਆ ਬਸ ਇੱਕ।
ਹੂੰ ਹੂੰ ਕੀ ਕਹਿਣਾ ਚਾਹੁੰਦਾ ਜਿਹੜਾ ਕੁੜੀਆਂ ਇਹੋ ਜਿਹਾ ਕੰਮ ਕਰਦੀਆਂ?
ਮੈਂ ਤਾਂ ਇਹ ਕਹਿੰਦਾ ਬਈ ਯਾਰ ਕੁੜੀਆਂ ਜਿਹੜੀਆਂ ਐਂ ਕਰਦੀਆਂ ਉਹਨਾਂ ਨੂੰ ਮਾੜੀ ਗੱਲ ਆ। ਜਿਹੜੇ ਮੁੰਡੇ ਤੁਹਾਨੂੰ ਇੰਨਾ ਪਿਆਰ ਕਰਦੇ ਆ, ਕਦੇ ਪਿਆਰ ਦਾ ਇਹੋ ਜਿਹਾ ਸ ਇਹ ਇਹ ਤੁਹਾਨੂੰ ਮਿਲੂਗੀ, ਇਹ ਦੰਡ ਮਿਲੂਗਾ ਤੁਹਾਨੂੰ ਕਿਤੇ ਨਾ ਕਿਤੇ, ਤੁਹਾਨੂੰ ਇਹ ਯਾਦ ਜ਼ਰੂਰ ਆਊਗਾ ਵੀ ਮੈਂ ਜਿਹੜਾ ਉਸ ਬੰਦੇ ਨਾਲ ਕੀਤਾ, ਕਿਤੇ ਨਾ ਕਿਤੇ ਲੱਗਦਾ ਵੀ ਮੇਰੇ ਨਾਲ ਆਹ ਚੀਜ਼ ਹੋਈ ਆ, ਤੇ ਵੀ ਉਹਨ- ਉਹ ਉਹਦੇ ਕਰਕੇ ਹੀ ਹੋਈ ਆ।
ਹੂੰ
ਉਹ ਮੁੰਡੇ ਨੂੰ ਅਸੀਂ ਤੰਗ ਕੀਤਾ ਉਹਦੇ ਕਰਕੇ।
ਠੀਕ।
ਮੈਂ ਤਾਂ ਮੁੰਡਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਬਈ ਕਦੇ ਵੀ ਇਹੋ ਜਿਹੇ ਕੰਮ ਨਾ ਕਰੋ। ਜੇ ਜੀਵਨ ਸਾਥੀ ਚੁਣਨਾ, ਜਿਹਨੂੰ ਪਿਆਰ ਕਰਦੇ ਹੋ ਤੁਸੀਂ, ਤੇ ਪਹਿਲੀ ਗੱਲ ਤਾਂ ਆਪਣੇ ਪਿੰਡ ਦੇ ਵਿੱਚ ਤਾਂ ਆਹ ਕੰਮ ਕਰੋ ਹੀ ਨਾ ਯਾਰ। ਪਿੰਡ ਦੇ ਵਿੱਚ ਜਿਹੜਾ ਆਪਾਂ ਆਹ ਕੰਮ ਕਰਦੇ ਹਾਂ, ਫੁੱਦੂ ਕੰਮ ਆ।
ਹੂੰ
ਬਾਹਰ ਕਰੋ ਯਾਰ, ਬਾਹਰ ਜਿਹੜਾ ਮਰਜ਼ੀ ਕੁਛ ਹੁੰਦਾ, ਹੋਰ ਪਿੰਡ ਹੈਗਾ, ਹੋਰ ਅਲੱਗ ਗੱਲ ਆ। ਆਪਣੇ ਪਿੰਡ ਦੀ ਯਾਰ, ਪਿੰਡ ਦੀ ਇੱਕ ਧੀ ਹੁੰਦੀ ਆ, ਠੀਕ ਹੈ, ਜਾਂ ਭਾਬੀ, ਚਾਚੀ, ਤਾਈ ਹੁੰਦੀ ਆ, ਤੇ ਆਪਾਂ ਉਹਨਾਂ ਨਾਲ ਹੀ ਇਹੋ ਜਿਹਾ ਕੰਮ ਕਰਾਂਗੇ ਪਿੰਡ ਦੇ ਵਿੱਚ ਹੀ, ਤੇ ਫਿਰ ਆਪਣਾ ਵਰਗਾ ਫੁੱਦੂ ਬੰਦਾ ਕੋਈ ਨਹੀਂ ਹੈਗਾ।
ਹੂੰ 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 ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ।
ਮੈਂ ਤਾਂ ਇਹੀ ਕਹਿੰਦਾ ਬਾਈ ਨਾ ਕਰੋ ਇਹੋ ਜਿਹਾ। ਧੰਨਵਾਦ ਬਾਈ।
ਕਹਿੰਦਾ ਕੀ ਰੰਨਾਂ ਦੀ ਦੋਸਤੀ ਤੇ ਕੀ ਰੰਨਾਂ ਦਾ ਇਤਬਾਰ। ਬਾਈ ਨਾਲ ਵੀ ਉਹੀ ਗੱਲ ਹੋਈ ਆ। ਕਹਿੰਦਾ ਕਾਲਜ ਸਕੂਲ ਅਸੀਂ ਪੜ੍ਹਦੇ ਸੀ, ਲੈਟਰ ਦਿੱਤਾ ਮੈਨੂੰ ਕੁੜੀ ਨੇ ਆਪ ਵੀ ਮੈਂ ਤੈਨੂੰ ਪਸੰਦ ਕਰਦੀ ਆ। ਗੁਆਂਢੀ ਸੀ, ਕੰਧ ਨਾਲ ਕੰਧ ਸਾਂਝੀ ਸੀ। ਜਦੋਂ ਗੱਲਬਾਤ ਸਾਰੀ ਹੋਈ, ਰੌਲਾ ਪਿਆ ਹਨਾ, ਉਹ ਕੋਰਸ ਕਰਨ ਲੱਗ ਗਈ, ਇਹ ਕੰਮ ਤੇ ਲੱਗ ਗਿਆ। ਗੁਆਂਢੀਆਂ ਨੇ ਵਿਸ਼ਵਾਸ ਕੀਤਾ ਵੀ ਚੱਲ ਪੁੱਤ ਤੂੰ ਸ਼ਹਿਰ ਜਾਂਦਾ ਹੀ ਹੁੰਦਾ, ਸਾਡੀ ਕੁੜੀ ਨੂੰ ਬਾਹ ਕੇ ਲੈ ਜਾ ਕਰ, ਵੀ ਇਹ ਵੀ ਤੇਰੀ ਭੈਣ ਵਰਗੀ ਆ। ਪਰ ਇਹਨਾਂ ਨੇ ਭੈਣਾਂ ਭਰਾਵਾਂ ਤੋਂ ਕੀ ਕੁਛ ਕਰਤਾ। ਗਲਤੀ ਇਹਦੀ ਵੀ ਹੈ ਜਿਹੜਾ ਗੁਆਂਢ ਦੇ ਵਿੱਚ ਇਹ ਕੰਮ ਕੀਤਾ। ਗੱਲਾਂ ਬਾਤਾਂ ਹੋਈਆਂ, ਪਿਆਰ ਇਸ਼ਕ ਇੰਨਾ ਕੁ ਚੜ੍ਹ ਗਿਆ, ਉਹ ਕੁੜੀ ਮੁੰਡੇ ਬਿਨਾਂ ਨਹੀਂ ਰਹਿ ਸਕਦੀ, ਮੁੰਡਾ ਕੁੜੀ ਬਿਨਾਂ ਨਹੀਂ ਰਹਿ ਸਕਦਾ ਸੀ। ਉਹ ਕਹਿੰਦੀ ਮੈਂ ਆਈਲੈਟਸ ਕਰਨ ਲੱਗ ਗਈ, ਮੈਂ ਬਾਹਰ ਜਾਊਂਗੀ। ਇਹ ਕਹਿੰਦਾ ਮੇਰਾ ਕੀ ਬਣੂਗਾ? ਉਹ ਕਹਿੰਦੀ ਕੋਈ ਨਹੀਂ, ਮੈਂ ਆਪੇ ਤੈਨੂੰ ਹੌਲੀ ਹੌਲੀ ਕਰ ਲੂੰਗੀ। ਕੁੜੀ ਜਾਣੀ ਕਿ ਥੋੜ੍ਹੇ ਥੋੜ੍ਹੇ ਪੈਰ ਛੱਡਣ ਲੱਗ ਗਈ ਸੀ ਵੀ ਮੈਂ ਤਾਂ ਬਾਹਰ ਉੱਠ ਜਾਣਾ, ਇਹ ਫਿਰਦਾ ਰਹੂ ਰੁਲਦਾ, ਮੈਂ ਤੋਂ ਕੀ ਲੈਣਾ। ਚਲੋ ਇਹਨੂੰ ਕੁਦਰਤੀ ਆਇਆ ਆਈਲੈ ਵੀ ਕੁੜੀ ਦਾ ਆਈਲੈਟਸ ਦਾ ਰਿਸ਼ਤਾ। ਜਦੋਂ ਰਿਸ਼ਤੇ ਤੋਂ ਬਾਅਦ ਇਹਦਾ ਵਿਆਹ ਹੋਇਆ, ਸਾਰੀ ਗੱਲਬਾਤ ਹੋਈ। ਉਦੋਂ ਬਾਅਦ ਕੀ ਹੁੰਦਾ ਸਾਰਾ ਇਹਦਾ, ਇਹ ਆਪਦੀ ਕੁੜੀ ਨੂੰ ਜਿਹੜੀ ਸਹੇਲੀ ਹੁੰਦੀ ਆ, ਉਹਨੂੰ ਦੱਸ ਦਿੰਦਾ ਕਿਤੇ ਸ਼ਾਮ ਨੂੰ ਹਵਾ 'ਚ ਆਇਆ ਵਾ, ਮੈਨੂੰ ਵੀ ਰਿਸ਼ਤਾ ਆ ਗਿਆ ਕੈਨੇਡਾ ਵਾਲੀ ਕੁੜੀ ਦਾ, ਮੈਂ ਉੱਥੇ ਆਊਂਗਾ, ਉਹਨੂੰ ਮੈਂ ਤਲਾਕ ਦੇਊਂਗਾ, ਤੇਰੇ ਨਾਲ ਆਪਾਂ ਦੋਵੇਂ ਜਾਣੇ ਰਵਾਂਗੇ ਇਕੱਠੇ। ਉਹਨੇ ਬਹੁਤ ਕੁਛ ਬੋਲੀ, ਗਾਲਾਂ ਕੱਢੀਆਂ, ਨਾਲ ਤਾਂ ਰਿਸ਼ਤਾ ਤੜਾਤਾ, ਨਾਲੇ ਉਹਨੂੰ ਕਹਿੰਦੀ ਮੇਰੇ ਨਾਲ ਤੂੰ ਚੱਲ। ਇਹਨੂੰ ਭਜਾ ਕੇ ਲੈ ਗਈ, ਜਾਣੀ ਕਿ ਇਹ ਵੀ ਭੱਜ ਗਿਆ ਉਹਦੇ ਨਾਲ, ਸਮਾਨ ਉਹ ਵੀ ਘਰੋਂ ਚੱਕ ਕੇ ਲੈ ਗਈ, ਲਿਆ ਕੇ ਲੈ ਗਿਆ। ਜਦੋਂ ਦੋ ਮਹੀਨੇ ਬਾਅਦ ਫੜੇ ਗਏ ਬਾਈ ਤੇ ਕੀ ਕੀਤਾ, ਕਹਿੰਦੀ ਜੀ ਮੇਰੇ ਨਾਲ ਧੱਕੇ ਨਾਲ ਇਹ ਜ਼ਬਰਦਸਤੀ ਮੇਰੇ ਨਾਲ ਬਲਾਤਕਾਰ ਕਰਦਾ ਰਿਹਾ, ਮੇਰੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ। ਦੂਜਾ ਜੀ ਜਿਹੜੇ ਮੇਰੇ ਘਰੋਂ ਸਮਾਨ ਚੱਕਿਆ ਗਿਆ ਸੀ ਉਹ ਵੀ ਇਹਨੇ ਚੱਕਿਆ। ਤੀਜਾ ਕਹਿੰਦੀ ਜੀ ਇਹਨੇ ਮੈਨੂੰ ਬਰਗਲਾਇਆ, ਧੋਖਾਧੜੀ ਦਾ ਪਰਚਾ, ਸਾਰਾ ਕੁਛ ਹੀ ਬਾਈ ਤੇ ਚਾਰ ਪੰਜ ਪਰਚੇ ਪਵਾ ਕੇ ਜਹਾਜ਼ ਦੀ ਬਾਰੀ ਦੇ ਸੁਪਨੇ ਵੇਂਹਦਾ ਵੇਂਹਦਾ ਇਹਨੂੰ ਜੇਲ੍ਹ ਦੀ ਬਾਰੀ ਦੇ ਹੱਥ ਪਵਾਤੇ। ਜੇਲ੍ਹ ਦੀ ਹਵਾ ਖਾਣੀ ਪੈ ਗਈ, ਬਾਹਰ ਦੀ ਹਵਾ ਖਾਣ ਦੀ ਥਾਂ। ਤੇ ਉਸ ਤੋਂ ਬਾਅਦ ਇਹ ਬਾਈ ਕਹਿੰਦਾ ਮੇਰੀ ਦੁੱਖ ਇੰਨਾ ਕੁ ਮੈਨੂੰ ਲੱਗਿਆ, ਮੈਂ ਜ਼ਿੰਦਗੀ 'ਚ ਬਹੁਤ ਔਖਾ ਹੈ, ਮੇਰੇ ਪਿਓ ਨੇ ਮੈਨੂੰ ਕੁੱਟਿਆ। ਕਹਿੰਦਾ ਇੱਧਰਲਾ ਪਾਸਾ ਮੇਰਾ ਸਜ਼ਾ ਤਾਂ ਮੈਥੋਂ ਪਿਆ ਨਹੀਂ ਜਾਂਦਾ ਉੱਧਰਲੇ ਪਾਸੇ, ਮੈਂ ਬੁਰਾ ਹਾਲ ਆ ਮੇਰਾ, ਮੈਂ ਕਰਾਂ ਕੀ, ਮੈਂ ਕੀ ਤੇ ਵਿਸ਼ਵਾਸ ਕਰਾਂ। ਉਸ ਤੋਂ ਬਾਅਦ ਬੰਦੇ ਦੀ ਰੌਲਾ ਪੈਂਦਾ ਪੈਂਦਾ ਹੌਲੀ ਹੌਲੀ ਇਹ ਬੰਦਾ ਹੁਣ ਸੁਧਰ ਗਿਆ। ਇਹ ਕਹਿੰਦਾ ਜਿੱਦੇ ਮੈਨੂੰ ਮਿਲੀ ਮੈਂ ਕੁੱਟਣੀ ਜ਼ਰੂਰ ਆ, ਭਲਾ ਮੈਂ ਇੱਕ ਵਾਰੀ ਹੋਰ ਜਾ ਵੜਾਂ, ਹੁਣ ਤਾਂ ਮੈਂ ਅੱਧਾ ਵਕੀਲ ਬਣ ਕੇ ਆਇਆ, ਮੈਂ ਦੋ ਸਾਲਾਂ ਬਾਅਦ ਆਇਆ, ਪਰ ਹੁਣ ਮੈਨੂੰ ਪਤਾ ਲੱਗ ਗਿਆ ਅੰਦਰ ਰਹਿਣਾ ਸਹਿਣਾ ਕਿਵੇਂ ਹੈ। ਪਰ ਮੈਂ ਕਹਿੰਦਾ ਜੇ ਹੁਣ ਜਾਊਂਗਾ ਤਾਂ ਮੈਂ ਚੱਜ ਨਾਲ ਜਾਊਂਗਾ। ਮੈਂ ਹੁਣ ਇਹ ਵੀ ਗੱਲ ਕਹਿਣਾ ਚਾਹੁੰਦਾ ਬਾਈ ਵੀ ਜਿਹੜੇ ਜਿਹੜੀਆਂ ਤੁਹਾਡੀਆਂ ਸਹੇਲੀਆਂ ਜਾਂ ਕੋਈ ਵੀ ਉੱਥੋਂ ਪੈਂਤੀ ਚਾਲੀ ਲੱਖ ਰੁਪਈਆ ਲਵਾ ਕੇ ਬਾਹਰ ਜਾ ਕੇ ਮੁੱਕਰਦੀਆਂ, ਮਰੋ ਨਾ। ਇੱਕ ਚੀਜ਼ ਜ਼ਰੂਰ ਰੱਖੋ ਵੀ ਕਿਤੇ ਨਾ ਕਿਤੇ ਤਾਂ ਇੱਥੇ ਆਉਣਗੀਆਂ, ਸਬਰ ਰੱਖੋ, ਉਹਦੇ ਤੁਸੀਂ ਆਪਦਾ ਬਦਲਾ ਲਓ, ਉਹਨਾਂ ਨੂੰ ਵੀ ਨਾ ਜ਼ਿੰਦਗੀ ਇਹੋ ਜਿਹੀ ਜਿਉਣ ਦਿਓ। ਤੁਹਾਡੇ ਮਰਨ ਨਾਲ ਤਾਂ ਅਗਲੀ ਦਾ ਕੋਈ ਕੁਛ ਨਹੀਂ ਵਿਗੜਦਾ, ਜਦੋਂ ਤੁਹਾਡੀ ਪਹਿਲਾਂ ਨਹੀਂ ਉਹਨੇ ਕਦਰ ਕੀਤੀ, ਤੁਹਾਡੇ ਮਰਨ ਨਾਲ ਉਹਨੂੰ ਕੁਛ ਨਹੀਂ ਫਰਕ ਪੈਂਦਾ। ਆਪਦੇ ਮਾਂ ਪਿਓ ਨੂੰ ਨਾ ਤੰਗ ਕਰਕੇ ਜਾਓ, ਆਪਦੇ ਮਾਂ ਪਿਓ ਨੂੰ ਨਾ ਉਹ ਕਰੋ, ਕਿਉਂਕਿ ਜਦੋਂ ਆ ਗਈ ਤੁਹਾਡੇ ਧੱਕੇ ਚੜੂਗੀ, ਉਹਦੇ ਆਪਦਾ ਬਦਲਾ ਲੈ ਲਿਓ, ਫਿਰ ਫੇਰ ਮਰਨਾ ਤੁਹਾਡਾ ਸੁਖਾਲਾ ਹੋ ਜਾਊਗਾ। ਅਗਲੀ ਨੂੰ ਮਾਰ ਦਿਓ ਤੇ ਆਪ ਵੀ ਉਹ ਕਰ ਜਾਓ, ਫੇਰ ਹੋਊਗਾ ਠੀਕ ਹੈ, ਅਗਲੇ ਨੇ ਬਦਲਾ ਲੈ ਲਿਆ, ਉਹਨੂੰ ਵੀ ਨਹੀਂ ਜ਼ਿੰਦਗੀ ਲਗਜ਼ਰੀ ਜ਼ਿੰਦਗੀ ਜਿਉਣ ਦਿੱਤੀ। ਤੇ ਜਿਹੜੀ ਅੱਜ ਬਾਹਰ ਆਹ ਚੰਗੀਆਂ ਗੱਡੀਆਂ ਤੇ ਝੂਟੇ ਲੈਂਦੀ ਆ, ਤੁਹਾਡੇ ਮਰਨ ਨਾਲ ਉਹਨੂੰ ਕੋਈ ਫਾਇਦਾ ਨਹੀਂ, ਕੋਈ ਉਹ ਨਹੀਂ, ਉਹਨੂੰ ਫਰਕ ਨਹੀਂ ਪੈਂਦਾ।
ਸਾਡੀ ਵੀਡੀਓ ਜੋ ਵੀ ਤੁਹਾਨੂੰ ਦੱਸਦੇ ਹੁੰਦੇ ਆ, ਉਹ ਸਿੱਖਿਆ ਲਈ ਹੁੰਦੀ ਆ। ਉਹਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਰੱਖਿਆ ਕਰੋ। ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ, ਕਿਸੇ ਨਾ ਕਿਸੇ ਨੂੰ ਫਰਕ ਪਵੇ, ਕੋਈ ਮਾੜਾ ਮੋਟਾ ਸੁਧਰੇ, ਕਿਸੇ ਦਾ ਕੋਈ ਉਹ ਹੋਵੇ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਣਾ, ਪੁੱਠੇ ਪਾਸੇ ਰੱਖਣਾ, ਇਹ ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।